ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਅੱਜ ਆਪਾਂ ਆਏ ਹਾਂ ਗੁਰੂ ਨਾਨਕ ਨਗਰ, ਝੀਲਾਂ ਦੇ ਬਿਲਕੁਲ ਨੇੜੇ ਹਨਾ। ਕਈ ਭਰਾਵਾਂ ਦੀ ਡਿਮਾਂਡ ਸੀ ਵੀ ਝੀਲਾਂ ਦੇ ਵੀ ਬਿਲਕੁਲ ਨੇੜੇ ਹੋਵੇ ਕੋਠੀ ਤੇ ਆਉਣਾ ਜਾਣਾ ਵੀ ਸੌਖਾ ਹੋਵੇ ਤੁਰ ਕੇ, ਲੋਕੇਸ਼ਨ ਵੀ ਵਧੀਆ ਹੋਵੇ, ਸੀਵਰੇਜ ਵੀ ਪਿਆ ਹੋਵੇ ਹਨਾ, ਸਾਰੇ ਤਰ੍ਹਾਂ ਦੇ ਆ ਪੂਰਾ ਕੰਮ। ਇੱਕ ਸੜਕ ਆ ਗਈ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ। ਇੱਕ ਸੜਕ ਇੱਧਰੋਂ ਆ ਗਈ, ਇੱਕ ਸੜਕ ਆ ਗਈ ਇੱਧਰੋਂ, ਇੱਕ ਸੜਕ ਇੱਧਰੋਂ ਆ ਗਈ, ਜਿੱਧਰੋਂ ਆਪਾਂ ਆਏ ਆ ਪਹਿਲਾਂ ਇੱਕ ਨੰਬਰ ਗਲੀ ਨੂੰ, ਇੱਕ ਸੜਕ ਹੀ ਆ ਗਈ ਇੱਧਰੋਂ, ਠੀਕ ਆ। ਆਹ ਵਾਲੀ ਕੋਠੀ ਆ। ਆਹ ਦੇਖੋ, ਵਧੀਆ ਗੱਡੀ ਗੁੱਡੀ ਵਗੈਰਾ ਅੰਦਰ ਜਾਂਦੀ ਆ, ਯਾਨੀ ਕਿ 100 ਗਜ ਦੇ ਵਿੱਚ ਬਣੀ ਹੋਈ ਹੈ ਇਹ ਕੋਠੀ, ਲਗਭਗ ਤਿਆਰੀ ਕਰਾਉਣ ਲਿਓ। ਇਹ ਆਹ ਲੈਟਰਿਨ ਬਾਥਰੂਮ ਆ ਗਿਆ ਨਾਲ, ਠੀਕ ਆ। ਆਹ ਉੱਪਰੋਂ ਮੈਂ ਤੁਹਾਨੂੰ ਦਿਖਾ ਰਿਹਾ, ਸਾਰੀ ਆਪਾਂ ਨੂੰ ਇਹ ਤਿਆਰ ਕਰਾ ਕੇ ਵਿੱਚ ਹੋਊਗਾ। 100 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜੇ ਕੋਈ ਜ਼ਿਆਦਾ ਡੀਪਲੀ ਕਰਨੀ ਆ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਨੀਚੇ ਵੀ ਫਰਸ਼ ਵਗੈਰਾ ਲੱਗੀ ਹੋਈ ਆ। ਆਹ ਲੌਬੀ ਟਾਈਪ ਆਪਾਂ ਆ ਗਿਆ ਹਨਾ, ਛੋਟਾ ਪੋਰਸ਼ਨ, ਉੱਪਰ ਲੈਂਟਰ ਆ ਲਓ, ਉੱਪਰ ਲੈਂਟਰ ਆ। ਆਹ ਰਸੋਈ ਆ ਗਈ, ਠੀਕ ਹੈ ਜੀ। ਰਸੋਈ ਵੀ ਪੂਰੀ ਦੇਖ ਲਓ ਧਿਆਨ ਦੇ ਨਾਲ, ਤੁਹਾਨੂੰ ਦਿਖਾਉਣ ਲਾਈਟ ਛੱਡ ਕੇ, ਲਾਈਟ ਬੰਦ ਆ ਹਨਾ। ਉੱਪਰ ਲੈਂਟਰ ਆ, ਆਹ ਲਓ, ਉੱਪਰ ਲੈਂਟਰ ਲੱਗਿਆ ਹੋਇਆ ਹੈਗਾ। ਰੰਗ ਰੋਗਨ ਵਿੱਚ ਮਾਲਕ ਕਰਾ ਕੇ ਦੇਣਗੇ, ਰੰਗ ਰੋਗਨ ਹੋਣ ਵਾਲਾ ਹੈਗਾ। ਉਹ ਆਪਾਂ ਜਿੰਨਾ ਇਹਦਾ ਰੇਟ ਪਾਵਾਂਗੇ ਉਹਦੇ ਵਿੱਚ ਰੰਗ ਰੋਗਨ ਦੀ ਇਹਨਾਂ ਨਾਲ ਗੱਲ ਕੀਤੀ ਹੋਈ ਆ। ਨੀਚੇ ਫਰਸ਼ ਲੱਗੀ ਹੋਈ ਆ, ਠੀਕ ਆ। ਸਿੰਕ ਵਗੈਰਾ ਸਾਰਾ ਕੁਝ ਓਕੇ ਆ। ਸਾਰਾ ਪੱਲੇ ਪੁੱਲੇ ਜਮਾਂ ਸਾਫ਼ ਪਏ ਆ ਸਾਰੇ, ਯਾਨੀ ਕਿ ਰੰਗ ਆਪਾਂ ਨੂੰ ਕਰਾ ਕੇ ਦੇਣਗੇ। ਇੱਧਰ ਆਹ ਚੀਜ਼ ਆ ਗਈ, ਨਾਲ ਆਹ ਕਮਰਾ ਆ ਗਿਆ, ਨਾਲ ਆਹ ਵਾਲਾ ਕਮਰਾ ਆ ਗਿਆ, ਉੱਪਰ ਇਹਦੇ ਵੀ ਲੈਂਟਰ ਹੀ ਹੈਗਾ, ਦੇਖੋ, ਠੀਕ ਆ। 100 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜਿਹੜੇ ਭਰਾਵਾਂ ਨੇ ਥੋੜ੍ਹੀ ਇਨਵੈਸਟਮੈਂਟ ਕਰਨੀ ਹੈ ਹਨਾ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਕੋਠੀ ਹੈਗੀ। ਆਹ ਇੱਕ ਕਮਰਾ ਆ ਗਿਆ, ਇਹਦੇ ਉੱਪਰ ਡਾਟ ਆ, ਆਹ ਲਓ, ਉੱਪਰ ਇਹਦੇ ਡਾਟ ਆ, ਰੰਗ ਵਗੈਰਾ ਸਾਰਾ ਕੁਝ ਕਰਾ ਕੇ ਦੇਵਾਂਗੇ। ਬਾਕੀ NOC ਜਾਂ ਕੋਈ ਹੋਰ ਕਾਗਜ਼ ਪੱਤਰ ਸਾਰਾ ਓਕੇ ਆ, ਸਾਰਾ ਇਹਦਾ ਰੰਗ ਵਗੈਰਾ ਆਪਾਂ ਨੂੰ ਕਰਾ ਕੇ ਮਿਲੂਗਾ, ਠੀਕ ਹੈ ਜੀ। ਉੱਪਰ ਜਾਣ ਦਾ ਰਸਤਾ ਹੈਗਾ ਵੀ ਇਹਦਾ? ਉੱਪਰ ਜਾਣ ਦਾ ਰਸਤਾ ਹੈਗਾ। ਅੱਛਾ, ਨਕਸ਼ਾ ਵਗੈਰਾ ਸਾਰਾ ਕੁਝ ਪਾਸ ਆ। ਗੁਰੂ ਨਾਨਕ ਨਗਰ ਦੇ ਵਿੱਚ ਇਹ ਆ ਗਈ ਹੈ ਨਾ ਜੀ, ਮੇਨ ਗਲੀ, ਗੁਰੂ ਨਾਨਕ ਨਗਰ ਦੀ ਮੇਨ ਗਲੀ ਆ।
ਮੇਨ ਗਲੀ ਹੈ।
ਸਾਰਾ ਮੈਂ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦਾ। 100 ਗਜ ਦੇ ਵਿੱਚ ਬਣੀ ਹੋਈ ਆ। ਬਾਕੀ ਦੱਸਿਓ ਜੇ ਕੋਈ ਭਰਾ ਚਾਹਵਾਨ ਹੋਵੇ ਹੈ ਨਾ ਛੋਟੀ ਇਨਵੈਸਟਮੈਂਟ ਕਰਨ ਦਾ, ਤਾਂ ਆ ਲਓ, ਇੱਧਰ ਆ ਗਿਆ ਲੈਟਰਿਨ ਬਾਥਰੂਮ, ਦੋ ਕਮਰੇ, ਰਸੋਈ, ਠੀਕ ਹੈ ਜੀ। ਮੇਨ ਵਿਊ ਮੈਂ ਤੁਹਾਨੂੰ ਦਿਖਾ ਦਿੰਦਾ ਘਰ ਦਾ ਇੱਥੋਂ। ਇਹਦੀ ਬਿਊਟੀ ਬਹੁਤ ਸੋਹਣੀ ਹੈ ਕਿਉਂਕਿ ਤਿੰਨ ਗਲੀਆਂ ਤੇ ਲੱਗਦੀ, ਮੇਨ ਗਲੀ ਤੇ ਆ ਇਹ ਆਦਰਸ਼ ਆਪਣਾ ਗੁਰੂ ਨਾਨਕ ਨਗਰ ਦੇ ਵਿੱਚ। ਆ ਲਓ ਬਾਹਰਲਾ ਵਿਊ ਇਹਦਾ, ਠੀਕ ਆ। ਗੱਡੀ ਵਗੈਰਾ ਖੜਾਉਣ ਨੂੰ ਬਣਿਆ ਹੋਇਆ ਹੈਗਾ ਸਾਰਾ। ਰੇਟ ਵੀ ਜਾਇਜ਼ ਆ, 18.5 ਲੱਖ ਡਿਮਾਂਡ ਆ ਪਾਰਟੀ ਦੀ। ਬਾਕੀ ਜੋ ਵੀ ਹੋਊਗਾ ਮਾਣ ਤਾਣ ਮੌਕੇ 'ਤੇ ਕਰਵਾ ਦਿਆਂਗੇ।
ਅੱਜ ਦੀ ਘੜੀ, ਅੱਜ ਮਿਤੀ ਹੈਗੀ ਆ ਮੇਰਾ ਖਿਆਲ 8 ਤਰੀਕ, ਪੰਜਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਪਾ ਰਹੇ ਹਾਂ ਇਹ। ਦੱਸਿਓ ਜੇ ਕੋਈ ਭਰਾ ਚਾਹਵਾਨ ਆ ਤਾਂ ਕੋਠੀ ਖਰੀਦਣ ਦਾ, ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਰੰਗ ਰੋਗਨ 18.5 ਦੇ ਵਿੱਚ ਹੀ ਆਪਾਂ ਤੈਅ ਕਰਾਂਗੇ। ਜਿਹੜਾ ਕੋਈ ਮਾਣ ਤਾਣ ਹੋਊਗਾ, ਬਾਕੀ ਆਪਾਂ ਉਹ ਮੌਕੇ ਤੇ ਪਾਰਟੀ ਨਾਲ ਹੋ ਜਾਊਗਾ, ਹਨਾ। ਬਾਕੀ ਜਿਹੜੇ ਭਰਾ ਇਤਰਾਜ਼ ਕਰਦੇ ਵੀ ਰੇਟ ਦਾ, ਆਪਾਂ ਉਹ ਰੇਟ ਪਾਤਾ, ਨਾਲ ਤਰੀਕ ਵੀ ਪਾਤੀ, ਮਿਤੀ 8/5/2025। ਠੀਕ ਆ ਜੀ, ਵੀਡੀਓ ਪਾ ਰਹੇ ਹਾਂ ਆਪਾਂ ਇਹ। ਜਿੰਨਾ ਵੀ ਕੰਮ ਆ ਉਹ ਸਾਰਾ ਕਰਵਾ ਕੇ ਦੇਣਗੇ। ਇੱਧਰ ਬਾਥਰੂਮ ਆ ਗਏ ਨਾਲ ਨਾਲ ਹੀ। ਸਭ ਤੋਂ ਪਹਿਲਾਂ ਜਾਂਦੇ ਨੂੰ ਰਸੋਈ ਆ, ਉਸ ਤੋਂ ਬਾਅਦ ਬੈੱਡਰੂਮ ਆ ਗਏ ਦੋ, ਛੋਟੀ ਲੌਬੀ ਆ। ਛੋਟੇ ਪਰਿਵਾਰ ਵਾਸਤੇ ਰਹਿਣ ਵਾਸਤੇ ਬਹੁਤ ਹੀ ਵਧੀਆ। ਗੁਰੂ ਨਾਨਕ ਨਗਰ ਦੇ ਬਿਲਕੁਲ 1 ਨੰਬਰ ਗਲੀ ਦੇ ਬਿਲਕੁਲ ਉੱਪਰ ਹੀ ਲੱਗਦੀ ਹੈ ਇਹ ਕੋਠੀ। ਸੜਕ ਬਣੀ ਹੋਈ ਆ ਮੂਹਰੇ, ਇਹ ਨਹੀਂ ਹੈ ਵੀ ਕੱਲ੍ਹ ਨੂੰ ਕੋਈ ਪਾਣੀ ਦੀ ਸਮੱਸਿਆ ਜਾਂ ਕੋਈ ਹੋਰ ਲੜਾਈ ਝਗੜਾ, ਕੁਛ ਵੀ ਨਹੀਂ ਹੈ। ਸਾਰਾ ਕੁਝ ਓਕੇ ਦੀ ਰਿਪੋਰਟ ਆ, ਕਾਗਜ਼ NOC ਸਾਰਾ ਕੁਛ, ਨਕਸ਼ਾ ਪਾਸ ਆ। ਜੇ ਕਿਸੇ ਕਈ ਵਾਰੀ ਭਰਾ ਨੇ ਕੋਈ ਲੋਨ ਵਗੈਰਾ ਕਰਾਉਣਾ ਹੁੰਦਾ ਨਾ, ਫਿਰ ਹੀ ਹੋਊਗਾ ਲੋਨ, ਜੇ ਕਾਗਜ਼ ਪੱਤਰ ਓਕੇ ਹੋਣਗੇ ਤਾਂ। ਤਾਂ ਅੱਜ ਦੀ ਪਾਰਟੀ ਡਿਮਾਂਡ ਹੈਗੀ ਜਿਹੜੀ ਮਿਤੀ 8/5/2025 ਦੀ, 18.5 ਲੱਖ ਰੁਪਏ ਡਿਮਾਂਡ ਆ। ਜੇ ਕੋਈ ਭਰਾ ਇਸ ਕੋਠੀ ਨੂੰ ਖਰੀਦਣ ਦਾ ਚਾਹਵਾਨ ਆ ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਓ। ਆਪਣਾ ਜਿਹੜਾ ਇੱਕ ਦਫ਼ਤਰ ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਲਾਟਰੀ ਮਾਰਕੀਟ ਦੇ ਵਿੱਚ, ਜਿੱਥੇ ਗੋਲਡਿੱਗੀ ਆ, ਹਨਾ, ਗੋਲਡਿੱਗੀ ਦੇ ਬਿਲਕੁਲ ਨਾਲ ਹੈਗਾ। ਜੇ ਕਿਸੇ ਭਰਾ ਨੇ ਉੱਥੇ ਆਉਣਾ, ਉੱਥੇ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਤੇ ਦੂਸਰਾ ਦਫ਼ਤਰ ਪਿੰਡ ਸਿਵੀਆਂ ਦੇ ਵਿੱਚ ਆ, ਬੁਢਲਾਡੇ ਵਾਲੇ ਰੋਡ ਤੇ ਪਹਿਲੀ ਸ਼ਾਪ ਆਪਣੀ, ਉੱਥੇ ਹੀ ਆਪਣਾ ਦਫ਼ਤਰ ਹੈਗਾ। ਤੇ ਬਾਕੀ ਜਿਵੇਂ ਕਿਸੇ ਨੇ ਜ਼ਮੀਨ ਵੇਚਣੀ ਹੁੰਦੀ ਆ ਜਾਂ ਖਰੀਦਣੀ ਹੁੰਦੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਸਾਰੇ ਤਰ੍ਹਾਂ ਦੇ ਆਪਣੇ ਕੋਲ ਸੌਦੇ ਹੁੰਦੇ ਆ। ਜੇ ਕਿਸੇ ਭਰਾ ਨੇ ਆਦਰਸ਼ ਨਗਰ ਦੇ ਵਿੱਚ ਪਲਾਟ ਲੈਣਾ ਜਾਂ ਮਲੋਟ ਰੋਡ ਤੇ ਪਲਾਟ ਲੈਣਾ, ਹਨਾ, ਉੱਧਰ ਵੀ ਆਪਣੇ ਕੋਲ ਹੁੰਦੇ ਆ। ਜੇ ਕਿਸੇ ਭਰਾ ਨੇ ਜਿਵੇਂ ਜ਼ਮੀਨ ਖਰੀਦਣੀ ਆ, ਕਿੱਲੇ ਤੋਂ ਲੈ ਕੇ 50 ਕਿੱਲਿਆਂ ਤੱਕ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਜ਼ਮੀਨ ਹੁੰਦੀ ਆ, ਵਾਹੁਣ ਯੋਗ, ਜਾਂ ਕਈ ਵਾਰੀ ਐਂ ਹੁੰਦਾ ਵੀ ਆਪਾਂ ਯਾਰ ਲੈ ਕੇ ਹੀ ਛੱਡਣੀ ਆ, ਉਵੇਂ ਜ਼ਮੀਨ ਚਾਹੀਦੀ ਹੁੰਦੀ ਆ, ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਬਾਕੀ ਨਾ ਜਿਹੜੀ ਜਦੋਂ ਆਪਾਂ ਕੋਈ ਕੋਠੀ ਜਾਂ ਜ਼ਮੀਨ ਵੇਚਣੀ ਹੁੰਦੀ ਆ, ਪੂਰੀ ਵੀਡੀਓ ਬਣਵਾ ਕੇ ਵੇਚਿਆ ਕਰੋ ਤਾਂ ਕਿ ਆਪਣੀ ਚੀਜ਼ ਦਾ ਆਪਾਂ ਨੂੰ ਬਣਦਾ ਮੁੱਲ ਮਿਲ ਸਕੇ। ਠੀਕ ਹੈ ਨਾ, ਇਹ ਚੀਜ਼ ਲਾਜ਼ਮੀ ਧਿਆਨ ਰੱਖਣੀ ਆ। ਬਾਕੀ ਆਪਾਂ ਪੇਮੈਂਟ ਵੀ ਆਪਣੇ ਕੋਲ ਇਨਵੈਸਟ ਕਰਾਉਣੇ ਆ। ਜੇ ਕਿਸੇ ਭਰਾ ਨੇ ਪੇਮੈਂਟ ਇਕੱਲੀ ਇਨਵੈਸਟ ਕਰਨੀ ਆ ਕੋਈ ਸਾਲ 6 ਮਹੀਨੇ ਵਾਸਤੇ, ਤਾਂ ਉਹਦੇ ਉੱਪਰ ਲੱਖ ਦੇ ਉੱਪਰ 1.5 ਰੁਪਈਆ ਵਿਆਜ ਦਿੰਦੇ ਆ। ਤਾਂ ਉਹਦਾ ਵੀ ਪੇਪਰ ਵਰਕ ਬਿਲਕੁਲ ਸਾਫ਼ ਹੋਊਗਾ, ਸਾਰਾ ਕੁਝ ਲਿਖ ਲਿਖਾਈ ਪੂਰਾ ਹੁੰਦਾ, ਸਿਕਿਉਰਿਟੀ ਹੁੰਦੀ ਇੱਕ ਹਿਸਾਬ ਦੀ, ਜੋ ਵੀ ਜਿਵੇਂ ਆਪਣਾ ਕੋਈ ਪਲਾਟ ਆ ਉਹ ਲਿਖ ਕੇ ਦਿੱਤਾ ਜਾਂਦਾ, ਤਾਂ 1.5 ਰੁਪਈਆ ਵਿਆਜ ਦਿੰਦੇ ਆ 1 ਲੱਖ ਤੇ ਪ੍ਰਤੀ ਸੈਂਕੜਾ। ਜੇ ਕਿਸੇ ਭਰਾ ਨੇ ਪੇਮੈਂਟ ਇਨਵੈਸਟ ਕਰਨੀ, ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਕੋਠੀ, ਮਕਾਨ, ਜ਼ਮੀਨ, ਜਾਇਦਾਦ, ਖਾਲੀ ਪਲਾਟ ਜਾਂ ਕੋਠੀ ਬਣੀ ਵੀ, ਜੇ ਕਿਸੇ ਦੀ ਲੋੜ ਮੁਤਾਬਕ ਵੱਡੀ ਛੋਟੀ ਪੇਮੈਂਟ ਦੇ ਹਿਸਾਬ ਨਾਲ ਤੁਸੀਂ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਪਤਾ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿਆਂ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਕੋਈ NRI ਭਰਾ ਨੂੰ ਕਈ ਵਾਰੀ ਕੋਠੀ ਮਹਿੰਗੇ ਭਾਅ ਦੀ ਚਾਹੀਦੀ ਹੁੰਦੀ ਹੈ ਨਾ, ਕੋਈ 2-4 ਕਰੋੜ ਰੁਪਈਆ ਲਾਉਣਾ ਹੁੰਦਾ, ਤਾਂ ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਹੜੀ ਮੈਂ ਤੁਹਾਨੂੰ ਕੋਠੀ ਦਿਖਾ ਰਿਹਾ, ਇਹਦੇ ਇੱਕ ਕਮਰੇ ਉੱਪਰ ਡਾਟ ਆ, ਬਾਕੀ ਸਾਰੇ ਲੈਂਟਰ, ਠੀਕ ਹੈ ਨਾ ਜੀ? ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜੀ ਵੀ ਚੀਜ਼ ਆਪਾਂ ਦਿਖਾ ਕੇ ਸਹੀ ਦਿਖਾ ਕੇ, ਹੈ ਨਾ। ਆਹ ਲਓ, ਆਹ ਸਾਰੇ ਰਸੋਈ ਦੇ ਵਿੱਚ ਉੱਪਰ ਲੈਂਟਰ, ਤਾਂ ਰੰਗ ਵਗੈਰਾ ਹੋਣ ਵਾਲਾ, ਰੰਗ ਇਹਦੇ ਵਿੱਚ ਹੀ ਕਰਾ ਕੇ ਦੇਣਗੇ ਆਪਾਂ ਨੂੰ। ਜੋ ਵੀ ਹੈ, ਜਿੰਨਾ ਵੀ ਕੰਮ ਆ, ਉਹ 18.5 ਦੇ ਵਿੱਚ ਕਰਵਾ ਕੇ ਦੇਣਗੇ। ਬਾਕੀ ਜਿਹੜੇ ਕੋਈ ਰੇਟ ਦੀ ਆ ਗੱਲਬਾਤ, ਮਾਣ ਤਾਨ ਉਹ ਮੌਕੇ ਤੇ ਹੋਊਗਾ। ਗੱਡੀ ਵਗੈਰਾ ਖੜਾਉਣ ਨੂੰ ਮੂਹਰੇ ਜਗ੍ਹਾ ਛੱਡੀ ਹੋਈ ਆ। ਕਈ ਵਾਰੀ ਐਂ ਹੁੰਦਾ ਵੀ ਯਾਰ ਗੱਡੀ ਨੇੜੇ ਹੋਵੇ ਨਾ, ਤਾਂ ਇੱਥੋਂ ਆਪਾਂ ਬਠਿੰਡੇ ਤੁਰ ਕੇ ਵੀ ਜਾ ਸਕਦੇ ਹਾਂ, ਇੰਨਾ ਨੇੜੇ ਪੈ ਜਾਂਦਾ ਕੋਠੀ। 3 ਨੰਬਰ ਝੀਲ ਦੇ ਬਿਲਕੁਲ ਨੇੜੇ ਆ, ਜਿੱਥੇ ਕਿਸ਼ਤੀਆਂ ਚੱਲਦੀਆਂ। ਜੇ ਕਿਸੇ ਭਰਾ ਨੇ ਆ ਕੇ ਦੇਖਣੀ ਆ ਤਾਂ ਉਹ ਆ ਕੇ ਵੀ ਦੇਖ ਸਕਦੇ ਹੋ। ਫੋਨ ਕਰਕੇ ਆਉਣਾ ਵੀਰ ਬਣ ਕੇ, ਜਦੋਂ ਵੀ ਕਿਸੇ ਆਉਣਾ ਤਾਂ ਫੋਨ ਕਰਕੇ ਆਉਣਾ ਗਾ, ਠੀਕ ਆ। ਆਪਣਾ ਇੱਕ ਦਫ਼ਤਰ ਬੁਢਲਾਡੇ ਵਾਲੇ ਰੋਡ ਤੇ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ, ਲੋਟਰੀ ਮਾਰਕੀਟ। ਲੋਟਰੀ ਮਾਰਕੀਟ ਦੇ ਵਿੱਚ ਜਦੋਂ ਆਪਾਂ ਜਾਵਾਂਗੇ, ਉੱਥੇ ਲਿਖਿਆ ਹੋਇਆ ਤੇਜੀ ਮਾਡਰਨ ਆਰਟ, ਉੱਥੇ ਆਪਣਾ ਪ੍ਰਾਪਰਟੀ ਦਾ ਦਫ਼ਤਰ ਆ। ਜੇ ਕਿਸੇ ਭਰਾ ਨੇ ਪ੍ਰਾਪਰਟੀ ਵੇਚਣੀ ਹੁੰਦੀ ਆ ਜਾਂ ਖਰੀਦਣੀ ਹੁੰਦੀ ਆ, ਉਹ ਵੀ ਫੋਨ ਕਰਕੇ ਸਾਨੂੰ ਸੱਦ ਸਕਦੇ ਹੋ, ਠੀਕ ਹੈ ਜੀ। ਜਾਂ ਕਿਸੇ ਨੇ ਜ਼ਮੀਨ ਖਰੀਦਣੀ ਹੁੰਦੀ ਹੈ ਜਾਂ ਵੇਚਣੀ ਹੁੰਦੀ, ਉਹ ਵੀ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਹਰ ਇੱਕ ਪ੍ਰਕਾਰ ਦਾ ਤੁਹਾਨੂੰ ਸੌਦਾ ਮਿਲੂਗਾ, ਛੋਟਾ ਵੱਡਾ, ਠੀਕ ਹੈ ਜੀ। ਜਾਂ ਕਿਸੇ ਨੇ ਪਿੰਡ ਸੀਵੀਆਂ ਦੇ ਵਿੱਚ ਘਰ ਲੈਣਾ, ਕੋਈ ਕਿਸ਼ਤਾਂ ਤੇ ਲੈਣਾ ਹੁੰਦਾ ਕਿਸੇ ਨੇ, ਕਿਉਂਕਿ ਅੱਡੋ ਅੱਡੀ ਸਾਰਿਆਂ ਦਾ ਸਿਸਟਮ ਆ ਨਾ, ਵੀ ਆਪਣੇ ਕੋਲ ਮੰਨ ਕੇ ਚਲੋ 5 ਲੱਖ ਰੁਪਈਆ ਹੈਗਾ, ਆਪਾਂ ਨੇ 7 ਲੱਖ ਦਾ ਘਰ ਲੈਣਾ, 2 ਲੱਖ ਦੀਆਂ ਤੁਸੀਂ ਕਿਸ਼ਤਾਂ ਕਰਕੇ ਵੀ ਸਾਡੇ ਤੋਂ ਲੈ ਸਕਦੇ ਹੋ। ਆਪਾਂ ਇਸ ਤਰ੍ਹਾਂ ਵੀ ਘਰ ਦੇ ਦਿੰਦੇ ਹਾਂ। ਜੇ ਕਿਸੇ ਨੇ ਕੈਸ਼ 'ਤੇ ਹੀ ਸਾਰਾ ਘਰ ਲੈਣਾ, ਉਹਦੇ ਵਿੱਚ ਤੁਹਾਨੂੰ ਫਿਰ ਲੈਸ ਵੀ ਮਿਲ ਜੂਗਾ। ਤਾਂ ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।